ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਮੂਹ ਨਗਰ ਪੰਚਾਇਤ ਢਿੱਲਵਾਂ ਦੇ ਸਾਰੇ ਸਤਿਕਾਰਯੋਗ ਵੋਟਰਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਮੁਬਾਰਕਬਾਦ ਪੇਸ਼ ਕਰਦਾ, ਕਿਉਂਕਿ ਉਹ ਸਾਰੇ ਪਿੰਡ ਦੇ ਵੋਟਰਾਂ ਦੇ ਸਦਕਾ ਪਹਿਲਾਂ ਸਾਡੇ ਸਤਿਕਾਰਯੋਗ ਐਮਸੀ ਚੁਣੇ ਗਏ ਔਰ ਫਿਰ ਉਹਨਾਂ ਐਮਸੀਆਂ ਦੇ ਵਿੱਚੋਂ ਸਾਰਿਆਂ ਨੇ ਸਹਿਮਤੀ ਦੇ ਨਾਲ ਅੱਜ ਸਾਰੇ 11 ਐਮਸੀਜ਼ ਵਿੱਚੋਂ ਸਾਡੇ ਸਤਿਕਾਰਯੋਗ ਭੈਣ ਜੀ ਰਜਨੀ ਸ਼ਰਮਾ ਜੀ, ਜਿਹੜੀ ਕਿ ਸੰਜੀਵ ਸ਼ਰਮਾ ਦੇ ਘਰੋਂ ਨੇ, ਉਹਨਾਂ ਨੂੰ ਅਸੀਂ ਪ੍ਰਧਾਨ ਜਿਹੜਾ ਉਹ ਨਿਯੁਕਤ ਕੀਤਾ। ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰੋ। ਔਰ ਇਸੇ ਤਰ੍ਹਾਂ ਸਾਰੇ ਕਾਉਂਸਲਰਸ ਦੀ ਸਹਿਮਤੀ ਨਾਲ ਨਗਰ ਪੰਚਾਇਤ ਢਿੱਲਵਾਂ ਨਾਲ ਅੱਜ ਉਹਨਾਂ ਨੇ ਸਾਰਿਆਂ ਨੇ ਸਹਿਮਤੀ ਨਾਲ ਮੇਰੇ ਛੋਟੇ ਵੀਰ ਬਲਦੇਵ ਸਿੰਘ ਜੀ ਬਿੱਲਾ ਨੂੰ ਜਿਹੜਾ ਹੈ ਮੀਤ ਪ੍ਰਧਾਨ ਚੁਣਿਆ ਹੈ। ਔਰ ਇੱਥੇ ਕਾਬਲੇ ਤਾਰੀਫ ਗੱਲ ਇਹ ਆ ਕਿ ਇਹ ਚੋਣ ਜਿਹੜੀ ਆ, ਸਾਰੇ ਪੱਤਰਕਾਰਾਂ ਨੂੰ ਦੱਸਣਾ ਚਾਹੁੰਦਾ, ਇਹ ਅਨਅਪੋਜ਼ਡ ਹੋਈ ਆ, ਨਿਰਵਿਰੋਧ ਚੋਣ ਹੋਈ ਆ। ਔਰ ਇੱਥੇ ਸੱਚ ਬਿਆਨ ਮੈਂ ਕਰਨਾ ਚਾਹੁੰਦਾ ਕਿ ਜਦੋਂ ਅਸੀਂ ਪ੍ਰੋਸੈਸ ਸ਼ੁਰੂ ਕੀਤਾ, ਅੰਦਰ ਗਏ ਨਗਰ ਪੰਚਾਇਤ ਦੀ ਬਿਲਡਿੰਗ 'ਚ, ਤੇ ਜਿਹੜਾ ਕਨਵੀਨਰ ਹੈ ਇੱਥੇ ਅੱਜ ਦੀ ਇਲੈਕਸ਼ਨ ਮੀਟਿੰਗ ਦਾ, ਤਹਿਸੀਲਦਾਰ ਕਪੂਰਥਲਾ ਵਰਿੰਦਰ ਭਾਟੀਆ, ਉਹ 15 ਮਿੰਟ ਲੇਟ ਆਏ। ਔਰ ਅਸੀਂ ਇਹ ਸਾਰੀ ਗੱਲ ਮੀਟਿੰਗ ਦੀ ਵੀਡੀਓਗ੍ਰਾਫੀ ਕਰਾਈ ਅੰਦਰ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜਿਹੜਾ ਸਹੁੰ ਚੱਕ ਸਮਾਗਮ ਹੋਵੇਗਾ ਮੈਂਬਰਸ ਦਾ, ਉਹਦੇ ਚ ਐਮਐਲਏ ਨੂੰ ਬਾਹਰ ਜਾਣਾ ਪਵੇਗਾ। ਮੈਂ ਕਿਹਾ, ਵਰਿੰਦਰ ਜੀ, ਮੈਂ ਕੋਈ ਅਨਪੜ੍ਹ ਐਮਐਲਏ ਨਹੀਂਗਾ, ਮੈਂ ਪੜ੍ਹਿਆ ਲਿਖਿਆ ਬੰਦਾ, ਦੱਸ ਮੈਨੂੰ ਕਾਨੂੰਨ ਕਿੱਥੇ ਲਿਖਿਆ ਜਿਹੜਾ ਐਮਐਲਏ ਬਾਹਰ ਜਾਊਗਾ? ਫਿਰ ਕਾਗਜ਼ ਘੋਖਦਾ ਰਿਹਾ 10-15 ਮਿੰਟ, ਕਾਨੂੰਨ ਕੀ ਲੱਭਣਾ ਸੀਗਾ? ਐਮਐਲਏ ਤਾਂ ਇੱਥੋਂ ਦਾ ਇੱਕ ਐਕਸ ਆਫੀਸ਼ੀਓ ਮੈਂਬਰ ਆ, ਉਹਨੂੰ ਵੋਟ ਦਾ ਅਧਿਕਾਰ ਆ। ਇਸ ਕਰਕੇ ਉਹਦੀ ਉੱਥੇ ਬੱਤੀ ਬੰਦ ਹੋ ਗਈ। ਫਿਰ ਉਸ ਤੋਂ ਬਾਅਦ ਅਸੀਂ ਸਹੁੰ ਦੀ ਪ੍ਰਕਿਰਿਆ ਹੋਈ ਆ, ਹਾਜ਼ਰੀ ਲੱਗ ਗਈ ਸਾਰੇ 11 ਦੇ 11 ਕਾਉਂਸਲਰਸ ਦੀ। ਫਿਰ ਕਾਗਜ਼ ਦੇਖੀ ਜਾਵੇ ਐਂ ਕਿਸੇ ਤਰੀਕੇ ਨਾਲ। ਮੈਂ ਕਿਹਾ ਜੀ, ਪ੍ਰੋਸੀਡਿੰਗ ਸ਼ੁਰੂ ਕਰੋ, ਵੀਡੀਓਗ੍ਰਾਫੀ ਹੋ ਰਹੀ ਆ। ਅਖੇ ਜੀ, ਇਲੈਕਸ਼ਨ ਤੁਸੀਂ ਕਰਾ ਲਓ ਫਿਰ, ਮੈਂ ਤਾਂ ਇਲੈਕਸ਼ਨ ਨਹੀਂ ਕਰਾ। ਉੱਠ ਕੇ ਬਾਹਰ ਚਲੇ ਗਿਆ, ਉੱਠ ਕੇ ਬਾਹਰ ਚਲੇ ਗਿਆ। ਜਿਹੜਾ ਕਨਵੀਨਰ ਬਣਾਇਆ ਸੀ ਗਵਰਨਮੈਂਟ ਨੇ, ਅਖੌਤੀ ਜਿਹੜੇ ਝਾੜੂ ਆ ਪਾਰਟੀ, ਇਨਕਲਾਬ ਵਾਲੀ ਪਾਰਟੀ, ਉੱਠ ਕੇ ਬਾਹਰ ਚਲੇ ਗਿਆ। ਤੇ ਸਾਰੇ ਜਿਹੜੇ 11 ਦੇ 11 ਐਮਸੀ ਬੈਠੇ ਰਹੇ, ਸਾਰੇ ਨੇ ਅੰਦਰੋਂ ਵੀਡੀਓਗ੍ਰਾਫੀ ਤੇ ਕਿਹਾ ਕਿ ਸਾਡੀ ਚੋਣ ਅੱਜ ਹੀ ਹੋਣੀ ਚਾਹੀਦੀ ਆ। ਫਿਰ ਮਜਬੂਰੀ ਲਾਚਾਰੀ ਵਿੱਚ ਆਣ ਕੇ, ਬਾਹਰੋਂ ਘੁੰਮ ਘੰਮ ਕੇ ਆਣ ਕੇ ਤੇ ਫਿਰ ਬੈਠ ਕੇ ਉਹਨੇ ਪ੍ਰੋਸੀਡਿੰਗ ਦੇ ਦੋ ਮਤੇ ਲਿਖੇ ਗਏ ਨੇ। ਇੱਕ ਪ੍ਰਧਾਨਗੀ ਦਾ ਮਤਾ ਲਿਖਿਆ ਗਿਆ, ਜਿਹਦੇ 'ਚ ਸਾਡੀ ਭੈਣ ਰਜਨੀ ਸ਼ਰਮਾ ਜੀ ਪ੍ਰਧਾਨ ਬਣੇ ਨੇ, ਤੇ ਇੱਕ ਮੀਤ ਪ੍ਰਧਾਨ ਦਾ ਮਤਾ ਲਿਖਿਆ ਗਿਆ, ਜਿੱਥੇ ਕਿ ਅਸੀਂ ਬਲਦੇਵ ਸਿੰਘ ਜੀ ਨੂੰ ਬਣਾਇਆ ਹੈ, ਬਿੱਲਾ ਜੀ ਨੂੰ ਮੀਤ ਪ੍ਰਧਾਨ। ਸਾਡੀ ਅੰਡਰਸਟੈਂਡਿੰਗ ਵੈਸੇ ਤੁਹਾਨੂੰ ਮੈਂ ਅੱਜ ਸ਼ੇਅਰ ਕਰ ਲੈਣਾ ਵਾਂ, ਸਾਡੀ ਅੰਡਰਸਟੈਂਡਿੰਗ ਇਹ ਆ ਕਿ 1.5 ਸਾਲ ਤੱਕ ਸਾਡੇ ਇਹ ਭੈਣ ਜੀ ਰਹਿਣਗੇ ਪ੍ਰੈਜ਼ੀਡੈਂਟ, ਔਰ 1.5 ਸਾਲ ਤੋਂ ਬਾਅਦ ਇਹ ਸ਼ਿਫਟ ਹੋ ਕੇ ਬਲਦੇਵ ਸਿੰਘ ਬਿੱਲਾ ਪ੍ਰਧਾਨ ਬਣਨਗੇ, ਔਰ ਮੀਤ ਪ੍ਰਧਾਨ ਜਿਹੜਾ ਵਾ ਉਸ ਵਕਤ ਬਾਕੀ ਦੇ ਸਮੇਂ ਲਈ ਹਰਜਿੰਦਰ ਸਿੰਘ, ਜਿਹਨੂੰ ਆਪਾਂ ਸ਼ਿੰਦਰ ਕਹਿੰਦੇ ਆ, ਬਹੁਤ ਸਾਡਾ ਸਭ ਤੋਂ ਸੀਨੀਅਰ ਆਗੂ ਆ, ਮੁੜ ਕੇ ਇਹਨੂੰ ਬਣਿਆ। ਸੋ ਇਹ ਸਾਰੀਆਂ ਗੱਲਾਂ ਅੰਡਰਸਟੈਂਡਿੰਗ ਨਾਲ, ਸਹਿਮਤੀ ਦੇ ਨਾਲ ਪਿੰਡ 'ਚ ਹੋਈ ਆ। ਨਾਲ ਮੈਂ ਕਹਿਣਾ ਚਾਹੁੰਦਾ, ਤਾੜਨਾ ਕਰਨਾ ਚਾਹੁੰਦਾ, ਪਿਛਲੇ ਦਿਨਾਂ 'ਚ ਇਲੈਕਸ਼ਨ ਪ੍ਰੋਸੈਸ ਹੋਣ ਤੋਂ ਸ਼ੁਰੂ ਲੈ ਕੇ ਹੁਣ ਅੱਜ ਕੱਲ੍ਹ ਤੱਕ ਸਾਡੇ ਕਾਉਂਸਲਰਾਂ ਨੂੰ ਪੁਲਿਸ ਰਾਹੀਂ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਵਾ, ਬੁਲਾਇਆ ਜਾ ਰਿਹਾ ਵਾ। CIA staff ਦੇ ਇੰਚਾਰਜ ਨੇ ਸਾਡੇ ਕਾਉਂਸਲਰ ਨੂੰ ਬੁਲਾ ਕੇ ਉੱਥੇ ਪੂਰਾ ਯਤਨ ਕੀਤਾ। ਇਹ ਸਾਰੀ ਗੱਲ ਦੀ ਮੈਂ ਜਿਹੜੀ ਸ਼ਿਕਾਇਤ ਹੈ ਇਲੈਕਸ਼ਨ ਕਮਿਸ਼ਨ ਨੂੰ ਔਰ ਆਪਣੇ ਜ਼ਿਲ੍ਹੇ ਦੇ ਐਸਐਸਪੀ ਨੂੰ ਕਿਹਾ। ਬੇਗੋਵਾਲ ਵਿੱਚ ਸਾਡੇ ਕਾਉਂਸਲਰਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਇਹ ਸਾਰੀਆਂ ਗੱਲਾਂ ਗਲਤ ਨੇ। ਜਿਹੜੀ ਪਾਰਟੀ ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਅਸੀਂ ਮਿਆਰੀ ਰਾਜਨੀਤੀ ਕਰਾਂਗੇ, ਉਹ ਇੰਨੇ ਗਿਰ ਗਏ ਨੇ ਥੱਲੇ ਆਣ ਕੇ ਕਿ ਉਹ ਚੋਣਾਂ ਮੁਲਤਵੀ ਕਰਾ ਰਹੇ ਨੇ। ਜਿੱਥੇ ਉਹਨਾਂ ਦੇ ਬਣ ਸਕਦੇ ਨੇ ਉਹ ਬਣਾ ਰਹੇ ਨੇ, ਜਿੱਥੇ ਨਹੀਂ ਬਣ ਰਹੇ ਉਹ ਨਹੀਂ ਬਣਾਉਣਾ, ਮੁਲਤਵੀ ਕਰਨਾ ਚਾਹੁੰਦੇ। ਪਰ ਅੱਜ ਉਸ ਅਕਾਲ ਪੁਰਖ ਦੀ ਕਿਰਪਾ ਨਾਲ, ਪਬਲਿਕ ਸਪੋਰਟ ਨਾਲ, ਕਾਉਂਸਲਰਸ ਦੀ ਸਪੋਰਟ ਨਾਲ ਸਾਡੀ ਜਿਹੜੀ ਆ ਇੱਥੇ ਢਿੱਲਵਾਂ ਦੇ ਵਿੱਚ ਪੂਰਨ ਤੌਰ ਦੇ ਉੱਤੇ ਨਿਰਵਿਰੋਧ ਜਿੱਤ ਹੋਈ ਆ। ਇੱਕ ਵਾਰ ਮੈਂ ਫਿਰ ਤੁਹਾਨੂੰ ਵਧਾਈ ਦਿੰਦਾ ਤੇ ਇੱਕ ਵਾਰ ਤੁਹਾਨੂੰ ਬੇਨਤੀ ਕਰੂੰਗਾ ਕਿ ਜ਼ੋਰਦਾਰ ਤਾੜੀਆਂ ਨਾਲ ਸਾਡੇ ਪ੍ਰਧਾਨਾਂ ਦਾ ਸਵਾਗਤ ਕਰੋ। ਅਗਲੀ
ਸੁਖਪਾਲ ਸਿੰਘ ਖਹਿਰਾ
ਜਿੰਦਾਬਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਪਿਆਰ ਨਾਲ ਸਾਰੇ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।